ਨਗਰ ਪੰਚਾਇਤ ਮੱਲਾਂ ਵਾਲਾ ਖਾਸ ਦੇ ਅੱਜ ਪ੍ਰਧਾਨ ਦੀ ਚੋਣ ਹੋਈ ਹੈ। ਤੁਸੀਂ ਤਸਵੀਰਾਂ ਲਗਾਤਾਰ ਦੇਖ ਰਹੇ ਹੈਗੇ ਹੋ। ਤਸਵੀਰਾਂ ਮੱਲਾਂ ਵਾਲਾ ਨਗਰ ਪੰਚਾਇਤ ਦਫ਼ਤਰ ਦੀਆਂ ਹਨ, ਜਿੱਥੇ ਮੌਕੇ ਤੇ ਸ਼ੰਕਰ ਕਟਾਰੀਆ ਜੀ ਵੀ ਮੌਜੂਦ ਹੈਗੇ ਆ ਔਰ ਮੌਕੇ ਤੇ ਜਿਹੜੇ ਹੋਰ ਵੀ ਜਿਹੜੇ ਐਮਸੀ ਚੁਣੇ ਗਏ ਸਨ, ਪਿਛਲੇ ਦਿਨਾਂ ਦੇ ਵਿੱਚ 13 ਐਮਸੀ ਚੁਣੇ ਗਏ ਨੇ ਸਾਰੇ, ਉਹ ਤਸਵੀਰਾਂ ਦੇ ਵਿੱਚ ਤੁਸੀਂ ਲਗਾਤਾਰ ਜਿਹੜੇ ਦੇਖ ਰਹੇ ਹੈਗੇ ਆ। ਸੋ ਇਸ ਜਿਹੜਾ ਮੱਲਾਂ ਵਾਲਾ ਦਫ਼ਤਰ ਦੇ ਵਿੱਚ ਜਿਹੜੀ ਅੱਜ ਨਵੀਂ ਚੋਣ ਹੋਈ ਹੈ, ਉਹਦੇ ਵਿੱਚ ਤੁਹਾਡੇ ਨਾਲ ਅਸੀਂ ਦੱਸ ਦਿੰਦੇ ਹੈਗੇ ਆ ਕਿ ਪ੍ਰਧਾਨ, ਮੀਤ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਜਿਹੜੇ ਸਹਿਮਤੀ ਦੇ ਨਾਲ ਬਣਾਏ ਗਏ ਹਨ। ਇਸ ਟਾਈਮ, ਇਸ ਸਮੇਂ ਜਿਹੜਾ ਸਾਡੇ ਨਾਲ ਜਿਹੜਾ ਖਾਸ ਤੌਰ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਿਹੜੇ ਵਿਧਾਇਕ ਹੈਗੇ ਆ, ਉਹਨਾਂ ਦੇ ਬੇਟੇ ਸ਼ੰਕਰ ਕਟਾਰੀਆ ਜੀ, ਉਹਨਾਂ ਦੱਸਿਆ ਕਿ ਜਿਹੜੇ ਪ੍ਰਧਾਨ ਜਿਹੜੇ ਬਣਾਏ ਗਏ ਹਨ, ਮਾਤਾ ਜੀਤ ਕੌਰ ਸੀਨੀਅਰ ਮੀਤ ਪ੍ਰਧਾਨ, ਰੀਤੂ ਕੱਕੜ ਤੇ ਮੀਤ ਪ੍ਰਧਾਨ ਧਰਮ ਸਿੰਘ ਨੂੰ ਜਿਹੜਾ ਸਹਿਮਤੀ ਦੇ ਨਾਲ ਬਣਾਇਆ ਗਿਆ। ਔਰ ਇੱਥੇ ਹੋਰ ਵੀ ਗੱਲਬਾਤ ਕਰਦਿਆਂ ਜਿਹੜਾ ਦੱਸਿਆ ਗਿਆ ਕਿ ਇਹ ਜਿਹੜੇ ਨਵੇਂ ਪ੍ਰਧਾਨ ਬਣਾਏ ਗਏ ਹਨ, ਉਹ ਲੋਕਾਂ ਦੀਆਂ ਇੱਛਾਵਾਂ ਤੇ ਪੂਰੇ ਉਤਰਨਗੇ ਔਰ ਮੱਲਾਂ ਵਾਲੇ ਦਾ ਜਿਹੜਾ ਚੌਮੁਖੀ ਜਿਹੜਾ ਵਿਕਾਸ ਕਰਨਗੇ, ਕਿਉਂਕਿ ਮੱਲਾਂ ਵਾਲਾ ਜਿਹੜਾ ਵਿਕਾਸ ਦੇ ਪੱਖੋਂ ਜਿਹੜਾ ਕਾਫੀ ਪਛੜਿਆ ਹੋਇਆ। ਸੋ ਤੁਸੀਂ ਹੋਰ ਵੀ ਤਸਵੀਰਾਂ ਵੇਖੋ ਤੇ ਆਪਾਂ ਕਰਦੇ ਹਾਂ ਗੱਲਬਾਤ।
ਅੱਜ ਨਗਰ ਪੰਚਾਇਤ ਜਿਹੜਾ ਅਨਾਉਂਸ ਕੀਤਾ ਗਿਆ ਪ੍ਰਧਾਨਗੀ ਦਾ ਚਿਹਰਾ, ਸੀਨੀਅਰ ਵਾਈਸ ਪ੍ਰਧਾਨਗੀ ਦਾ ਚਿਹਰਾ ਵੀ ਅਨਾਉਂਸ ਕੀਤਾ ਗਿਆ, ਜਿਹੜਾ ਤੁਸੀਂ ਵੀ ਹੈਗੇ ਹੋ ਨਾਲ ਜਿਹੜਾ ਕਮੇਟੀ ਦੇ ਵਿੱਚ ਮੇਨ ਮੈਂਬਰ, ਕੀ ਕਹੋਗੇ ਜੀ?
ਮੈਂ ਜੀ ਸਭ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਵੀ ਮੈਂ ਆਪਣੇ ਸ਼ਹਿਰ ਦੇ, ਆਪਣੇ ਵਾਰਡ ਦੇ, ਜਿਨ੍ਹਾਂ ਨੇ ਮੈਨੂੰ ਕੰਮ ਕਰਨ ਦਾ ਮੌਕਾ ਦਿੱਤਾ ਤੇ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ ਹੈ।
ਜੀ।
ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ।
ਜੀ।
ਬਾਕੀ ਪਾਰਟੀ ਦੀ ਸੇਵਾ ਵੀ ਮੈਂ ਕਰ ਰਿਹਾ, ਜਿਹਦੇ 'ਚ ਮੈਂ ਮੱਲਾਂ ਵਾਲੇ ਬਲਾਕ ਦਾ ਆਮ ਆਦਮੀ ਪਾਰਟੀ ਦਾ ਪ੍ਰਧਾਨ ਵੀ ਹਾਂ।
ਜੀ।
ਮੈਨੂੰ ਪਾਰਟੀ ਨੇ ਵੀ ਮਾਣ ਬਖਸ਼ਿਆ।
ਜੀ।
ਤੇ ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ, ਤੇ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਸ਼ਮਿੰਦਰ ਖਿੰਡਾ ਜੀ, ਚੇਅਰਮੈਨ ਪੰਜਾਬ ਐਗਰੋ ਕਾਰਪੋਰੇਸ਼ਨ, ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਨੇ।
ਜੀ। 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 ਜੀ, ਜੀ।
ਉਸ ਤੋਂ ਬਾਅਦ ਸਾਡੇ ਮੇਰੇ ਬਾਈ ਜੀ ਸ਼੍ਰੀ ਨਰੇਸ਼ ਕਟਾਰੀਆ ਜੀ, ਜੋ ਹਲਕੇ ਦੇ ਐਮਐਲਏ ਨੇ, ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਸਾਨੂੰ ਨਗਰ ਕੌਂਸਲ ਮੱਲਾਂ ਵਾਲੇ ਦਾ ਸੀਨੀਅਰ ਵਾਈਸ ਪ੍ਰਧਾਨ ਬਣਾਇਆ ਹੈ।
ਜੀ, ਜੀ। ਜੀ।
ਸਾਡਾ ਪਰਿਵਾਰ ਸ਼ੁਰੂ ਤੋਂ ਹੀ ਪਾਰਟੀ ਦੀ ਸੇਵਾ ਕਰਦਾ ਆ ਰਿਹਾ ਹੈ।
ਜੀ, ਜੀ।
ਬਾਕੀ ਜਿਹੜੀ ਕਸਰ ਰਹਿ ਗਈ ਏ, ਜਿਵੇਂ ਕਿ ਸ਼ਹਿਰ ਦੇ ਵਿੱਚ ਬਹੁਤ ਬੁਰਾ ਹਾਲ ਏ।
ਜੀ।
ਗਲੀਆਂ ਨਾਲੀਆਂ ਜਿਵੇਂ ਵੀ, ਅਸੀਂ ਵੱਧ ਤੋਂ ਵੱਧ ਲੋਕਾਂ ਦੇ ਕੰਮ ਕਰਾਂਗੇ।
ਜੀ।
ਤੇ ਸ਼ਹਿਰ ਨੂੰ ਵਧੀਆ ਇੱਕ ਚੰਗਾ ਮੱਲਾਂ ਵਾਲੇ ਨੂੰ ਬਹੁਤ ਵਧੀਆ ਮਤਲਬ ਕਿ ਬਣਾਵਾਂਗੇ।
ਜੀ ਜੀ, ਲੋਕਾਂ ਨੂੰ ਖੱਜਲ ਖਰਾਬੀ ਬਹੁਤ ਹੁੰਦੀ ਹੈ, ਕਈ ਵਾਰੀ ਨਹੀਂ ਸੁਣੀਆਂ ਜਾਂਦੀਆਂ, ਕੌਂਸਲਰਾਂ ਦਾ ਵੱਲੋਂ ਜਿਹੜੀਆਂ ਮੁਸ਼ਕਲਾਂ ਨਹੀਂ ਸੁਣੀਆਂ ਜਾਂਦੀਆਂ, ਤੁਹਾਡੇ ਵੱਲੋਂ ਕੀ ਉਪਰਾਲਾ ਹੋ ਰਹੂਗਾ ਜੀ?
ਮੈਂ ਜੀ ਸਾਡੇ ਵੱਲੋਂ ਉਪਰਾਲਾ ਹੈ ਵੀ ਪਹਿਲੋਂ ਜਿਹੜੇ MC ਬਣੇ ਸੀ ਉਹ ਬਿਨਾਂ ਵੋਟਾਂ ਤੋਂ ਬਣੇ ਆ।
ਜੀ ਜੀ
ਸਾਨੂੰ ਲੋਕਾਂ ਨੇ ਵੋਟਾਂ ਪਾ ਕੇ ਬਣਾਇਆ ਹੈ।
ਜੀ
ਅਸੀਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਅਤੇ ਵੱਧ ਤੋਂ ਵੱਧ ਅਸੀਂ ਲੋਕਾਂ ਦੇ ਕੰਮ ਕਰਾਂਗੇ।
ਜੀ। ਦੁੱਖ ਦਰਦ ਵੰਡਾਓਗੇ ਜੀ?
ਦੁੱਖ ਦਰਦ ਤਾਂ ਅਸੀਂ ਦੂਰ ਕਰਨੇ ਹੀ ਹੈ ਜੀ। ਸਾਡਾ ਮਾਣ ਇੰਨਾ ਹੀ ਕੀਤਾ ਜੋ ਅਸੀਂ ਜਿੱਤ ਗਏ ਪਾਰਟੀ ਦੇ ਵਿੱਚੋਂ।
ਜੀ ਜੀ।
ਬਾਕੀ ਇਹ ਹੈ ਵੀ ਲੋਕਾਂ ਦੀ ਹਰ ਸਮੱਸਿਆਵਾਂ ਦਾ ਹੱਲ ਅਸੀਂ ਕਰਾਂਗੇ ਅਤੇ ਵੱਧ ਤੋਂ ਵੱਧ ਕੰਮ ਕਰਾਂਗੇ।
ਧੰਨਵਾਦ।
ਹਾਂਜੀ ਸ਼ੰਕਰ, ਜੋ ਅੱਜ ਮੱਲਾਂ ਵਾਲੇ ਦੇ ਚੋਣ ਹੋਈ ਹੈ, ਕੀ ਕਹਿਣਾ?
ਸਭ ਤੋਂ ਪਹਿਲਾਂ ਮੈਂ ਫਤਿਹ ਦੀ ਸਾਂਝ ਪਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੱਲਾਂ ਵਾਲੇ ਨਗਰ ਕਮੇਟੀ ਦੀ ਜਿਹੜੀ ਚੋਣ ਹੋਈ ਹੈ, ਉਸ ਵਿੱਚ ਜਿਹੜੇ ਪ੍ਰਧਾਨ ਬਣੇ ਆ ਸਾਡੇ ਮਾਤਾ ਜੀ ਕਰਮਜੀਤ ਕੌਰ ਜੀ, ਤੇ ਨਾਲ ਜਿਹੜੇ ਸੀਨੀਅਰ ਵਾਈਸ ਪ੍ਰਧਾਨ ਬਣੇ ਆ ਉਹ ਹੈਗੇ ਜੀ ਸਾਡੇ ਰੀਤੂ ਕੱਕੜ ਜੀ, ਤੇ ਉਸ ਤੋਂ ਬਾਅਦ ਜਿਹੜੇ ਵਾਈਸ ਪ੍ਰੈਜ਼ੀਡੈਂਟ ਬਣੇ ਆ ਉਹ ਸਾਡੇ ਹੈਗੇ ਆ ਧਰਮ ਸਿੰਘ ਜੀ। ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲੇ ਆ। ਆਸ ਕਰਦਾ ਮੈਂ ਕਿ ਜਿਹੜੇ ਨਵੇਂ ਪ੍ਰਧਾਨ ਬਣੇ ਆ, ਵੱਡੀਆਂ ਕੁਰਸੀਆਂ ਤੇ ਬੈਠੇ ਆ, ਅਹੁਦਾ ਸੰਭਾਲਿਆ ਇਹਨਾਂ ਨੇ। ਉਮੀਦ ਕਰਦਾ ਮੈਂ ਕਿ ਮੱਲਾਂ ਵਾਲੇ ਦੇ ਜਿਹੜੇ ਵੀ ਨਾਗਰਿਕ ਹੈ, ਉਹਨਾਂ ਦੀ ਜਿਹੜੀਆਂ ਸਮੱਸਿਆਵਾਂ ਵਾ, ਉਹਨਾਂ ਦੇ ਕਿਹੜੇ ਦੁੱਖ ਤਕਲੀਫ ਹੈ, ਇਹ ਪਹਿਲ ਦੇ ਤੌਰ ਤੇ ਹੱਲ ਕਰਨਗੇ। ਉਹਨਾਂ ਦੇ ਦੁੱਖ ਨੂੰ ਆਪਦਾ ਦੁੱਖ ਸਮਝ ਕੇ ਉਹ ਕੰਮ ਕਰਨਗੇ ਜੀ।
ਹਾਂਜੀ, ਅੱਜ ਜੋ ਤੁਹਾਨੂੰ ਪ੍ਰਧਾਨਗੀ ਦਾ ਅਹੁਦਾ ਸੰਭਾਲਿਆ ਗਿਆ ਹੈ, ਆਮ ਆਦਮੀ ਪਾਰਟੀ ਨੂੰ ਦਿੱਤਾ ਗਿਆ ਹੈ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ MLA Shri Naresh Kataria ਜੀ ਤੇ ਯੂਥ ਆਗੂ ਸ਼੍ਰੀ ਸ਼ੰਕਰ ਕਟਾਰੀਆ ਜੀ, ਇਹਨਾਂ ਦੀ ਬਹੁਤ ਵੱਡੀ ਦੇਣ ਹੈ ਜੀ। ਤੇ ਸਭ ਤੋਂ ਵੱਡੀ ਗੱਲ ਹੈ ਕਿ ਸਾਰਾ ਕੰਮ ਬਹੁਤ ਸ਼ਾਂਤੀ ਨਾਲ ਤੇ ਸਹਿਮਤੀ ਨਾਲ ਹੋਇਆ ਜੀ। ਸਾਰਿਆਂ ਨੇ ਬਹੁਮਤ, ਸਾਰੇ ਸਹਿਮਤੀ ਨਾਲ ਕੰਮ ਹੋਇਆ। ਤੇ ਆਉਣ ਵਾਲੇ ਟਾਈਮ ਦੇ ਵਿੱਚ MLA Sahib ji ਦੇ ਸਹਿਯੋਗ ਨਾਲ ਦਿਨ ਰਾਤ ਇੱਕ ਕਰਕੇ ਮੱਲਾਂ ਵਾਲੇ ਦੇ ਵਿੱਚ ਬਹੁਤ ਵਿਕਾਸ ਦੀ ਲੋੜ ਆ ਤੇ ਵਿਕਾਸ ਕਰਾਂਗੇ, ਦਿਨ ਰਾਤ ਇੱਕ ਕਰਕੇ ਮਿਹਨਤ ਕਰਾਂਗੇ ਜੀ।
ਉਹੀ ਤੁਸੀਂ ਵਿਕਾਸ ਦੀ ਗੱਲ ਕੀਤੀ ਹੈ, ਪਿੱਛੇ ਬਹੁਤ ਸਮਾਂ ਹੋ ਗਿਆ ਇਸ ਕਈ ਇਹੋ ਜਿਹੀਆਂ ਗਲੀਆਂ ਜਿਨ੍ਹਾਂ 'ਚ ਪਾਣੀ ਅਜੇ ਤੱਕ ਖੜਦਾ, ਉੱਥੇ ਪਾਣੀ ਨਹੀਂ ਪਹੁੰਚਿਆ, ਬਿਜਲੀ ਨਹੀਂ ਪਹੁੰਚੀ, ਕਈ ਤਰ੍ਹਾਂ ਦੀਆਂ ਸਮੱਸਿਆਵਾਂ ਹੈ, ਉਹਨਾਂ ਨੂੰ ਕਿਵੇਂ ਕਰੋਗੇ?
ਸਮੱਸਿਆਵਾਂ ਵੀ ਹੁਣ ਚਲੋ ਸਰਕਾਰ 3 ਸਾਲ ਹੋ ਗਏ ਆ, 2 ਸਾਲ ਪਏ ਆ, ਪਰ ਕਮੇਟੀ ਦੇ ਵਿੱਚ ਜਿਹੜਾ ਜ਼ਿੰਮੇਵਾਰੀ ਵਾਲਾ ਕੰਮ ਸਰਕਾਰ ਦਾ ਹੁਣ ਸ਼ੁਰੂ ਹੋਇਆ ਵਾ ਜੀ। ਪਹਿਲਾਂ ਕਾਂਗਰਸ ਰਹੀ ਆ, ਉਦੋਂ ਉਹਨਾਂ ਨੇ ਕੰਮ ਨਹੀਂ ਕੀਤੇ ਗਏ, ਇਸ ਕਰਕੇ ਕਿ ਵੀ ਸਾਡਾ ਵੀ ਆਮ ਆਦਮੀ ਪਾਰਟੀ ਦਾ ਨਾਮ ਬਣੂਗਾ, ਇਸ ਕਰਕੇ ਉਹਨਾਂ ਕੰਮ ਨਹੀਂ ਕੀਤੇ। ਤੇ ਹੁਣ ਜਿਹੜੀ ਆ ਕਿ ਆਮ ਆਦਮੀ ਪਾਰਟੀ ਦੇ ਜ਼ਿੰਮੇਵਾਰੀ ਹੁਣ ਸਹੀ ਆ ਸੌਂਪੀ ਗਈ ਜੀ, ਹੁਣ ਵਿਕਾਸ ਜ਼ਰੂਰ ਹੋਊਗਾ ਜੀ, ਕਿਸੇ ਗੱਲ ਦੀ ਕਮੀ ਨਹੀਂ ਹੋਊਗੀ।